jalandhar ਦੇ ਪਿੰਡ ਨੰਗਲ ਸਲੇਮਪੁਰ ਵਿੱਚ ਅੱਜ ਉਸ ਵੇਲੇ ਮਾਹੌਲ ਗਰਮਾ ਗਿਆ, ਜਦੋਂ ਪਿੰਡ ਵਿੱਚ ਕਣਕ ਵੰਡਣ ਆਏ ਅਧਿਕਾਰੀਆਂ ਵੱਲੋਂ ਬਿਨਾਂ ਕਣਕ ਵੰਡੇ ਹੀ ਚਲੇ ਜਾਣ ਤੇ ਹੋਇਆ ਪਿੰਡ ਵਿੱਚ ਹੰਗਾਮਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਜੋ ਕਿ ਗਰੀਬ ਪਰਿਵਾਰਾਂ ਨੂੰ ਸਸਤੇ ਰੇਟ ਤੇ ਕਣਕ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਅੱਜ ਪਿੰਡ ਨੰਗਲ ਸਲੇਮਪੁਰ ਵਿੱਚ ਕਣਕ ਵੰਡੀ ਜਾਣੀ ਸੀ ਅਤੇ ਨਹੀਂ ਵੰਡੀ ਗਈ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਹੈ ਕਿ ਮੌਜੂਦਾ ਸਰਪੰਚ ਪਤੀ ਵਿਜੇ ਕੁਮਾਰ ਨੂੰ ਫੂਡਸ ਐਂਡ ਸਪਲਾਈ ਇੰਸਪੈਕਟਰ the phone ਆਇਆ ਸੀ ਕਿ ਤੁਹਾਡੇ ਪਿੰਡ ਵਿੱਚ ਕਣਕ ਵੰਡੀ ਜਾਣੀ ਹੈ ਤੇ ਸਾਡੀ ਟੀਮ ਯਾਨੀ ਕਿ ਕੱਲ੍ਹ ਪੰਜ ਮਾਰਚ ਨੂੰ ਆ ਰਹੀ ਹੈ, ਤੇ ਸਾਰਾ ਦਿਨ ਵੇਟ ਕਰਦਿਆਂ ਜੇਕਰ ਅਧਿਕਾਰੀ ਕਣਕ ਵੰਡਣ ਲਈ ਬਾਅਦ ਦੁਪਹਿਰ ਆ ਹੀ ਗਏ ਤਾਂ ਪਿੰਡ ਵਿੱਚ ਮੌਜੂਦਾ ਕੁਝ ਪਾਰਟੀ ਵਰਕਰਾਂ ਨੇ ਕਣਕ ਨਹੀਂ ਵੰਡਣ ਦਿੱਤੀ। ਅਧਿਕਾਰੀ ਉੱਥੇ ਮੌਜੂਦਾ ਸਰਪੰਚ ਨੂੰ ਬਿਨਾਂ ਮਿਲਦੇ ਹੀ ਚਲਦੇ ਬਣੇ। ਸਵੇਰ ਤੋਂ ਸ਼ਾਮ ਤੱਕ ਖੱਜਲ ਖਵਾਰ ਹੋਏ ਲੋਕਾਂ ਦਾ ਗੁੱਸਾ ਅਖੀਰ ਫੁੱਟ ਹੀ ਗਿਆ। ਉਹਨਾਂ ਨੇ ਪਿੰਡ ਦੇ ਮੌਜੂਦਾ ਸ਼ਾਮ ਲਾਲ ਤੇ ਨਰਿੰਦਰ ਉਹਨਾਂ ਪਾਰਟੀ ਵਰਕਰਾਂ ਤੇ ਫੂਡ ਸਪਲਾਈ ਅਧਿਕਾਰੀਆਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਪਿੰਡ ਦੇ ਮੌਜੂਦ ਸਰਪੰਚ ਵੱਲੋਂ D C Jalandhar food and supply ਦਫ਼ਤਰ ਤੇ ਸੰਬੰਧਿਤ ਥਾਣੇ ਵਿੱਚ ਲਿਖਤੀ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਵੀ ਪਿੰਡ ਦੇ ਪੰਚਾਇਤ ਦੇ ਕੰਮ ਵਿੱਚ ਵਿਘਨ ਪਾਉਂਦਾ ਹੈ, ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। jalandhar ਤੋਂ ਅਮਿਤ ਅਰੋੜਾ ਦੇ ਨਾਲ ਐਸ ਕੇ ਚਾਵਲਾ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਪਿੰਡ ਨੰਗਲ ਸਲੇਮਪੁਰ। ਮੈਂ ਸਰਪੰਚ ਪਤੀ ਹਾਂ, ਮੇਰੇ ਮਿਸੇ ਸਰਪੰਚ ਹੈ ਜੀ ਇਸ ਪਿੰਡ ਦੇ। ਸਾਡੇ ਪਿੰਡ ਦੇ ਵਿੱਚ ਅੱਜ ਕਣਕ ਦੀਆਂ ਪਰਚੀਆਂ ਕੱਟੀਆਂ ਜਾਣੀਆਂ ਸੀਗੀਆਂ, ਜਿਹਦੇ ਵਿੱਚ ਸ਼ਾਮ ਸੁੰਦਰ, ਨਰਿੰਦਰ ਕੁਮਾਰ ਨੇ ਵਿਘਨ ਪਾਤਾ ਪੰਚਾਇਤ ਦੇ ਕੰਮ ਦੇ ਵਿੱਚ, ਔਰ ਫੂਡ ਸਪਲਾਈ ਹਰਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਜਿਹੜੇ ਸਕੱਤਰ ਆ ਮੱਘਰ ਸਿੰਘ, ਉਹ ਵੀ ਆਇਆ। ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਪਬਲਿਕ ਖਰਾਬ ਹੋ ਰਹੀ ਆ, ਧੁੱਪੇ ਖੜੇ ਆ ਜੀ। ਉਹ ਆਏ ਆ, ਬਿਨਾਂ ਪਰਚੀਆਂ ਕੱਟੇ ਚਲੇ ਗਏ ਆ ਜੀ। ਅੱਜ ਸਾਡੀਆਂ ਪਰਚੀਆਂ ਨਹੀਂ ਕੱਟੀਆਂ ਗਈਆਂ ਜੀ। ਸਾਨੂੰ ਰੋਸ ਹੈ ਜੀ।
ਤੁਸੀਂ ਇਹਦੇ ਬਾਰੇ ਅਫਸਰ ਨਾਲ ਗੱਲ ਕੀਤੀ ਹੈ?
ਸਰ, ਅਸੀਂ ਡੀਸੀ ਸਾਹਿਬ ਫੋਨ ਲਾਇਆ, ਉਹ ਕਹਿੰਦੇ ਬੀਡੀਓ ਸਾਹਿਬ ਨਾਲ ਗੱਲ ਕਰੋ। ਬੀਡੀਓ ਸਾਹਿਬ ਨੇ ਕਿਹਾ, ਉਹ ਕਹਿੰਦੇ ਅਸੀਂ ਕੱਲ੍ਹ ਆਵਾਂਗੇ ਤੁਹਾਡੇ ਪਿੰਡ ਤੇ ਇਹਦੀ ਮੌਕੇ ਤਫਤੀਸ਼ ਕਰਾਂਗੇ।
ਤੁਸੀਂ ਹੁਣ ਕੀ ਚਾਹੁੰਦੇ ਕੀ ਚਾਹੁੰਦੇ ਆ?
ਸਰ, ਅਸੀਂ ਇਹ ਚਾਹੁੰਦੇ ਹਾਂ ਜੋ ਅਫਸਰ ਮੌਕੇ ਤੇ ਆਏ ਆ, ਹਰਪ੍ਰੀਤ ਸਿੰਘ ਔਰ ਮੱਘਰ ਸਿੰਘ, ਜਿਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉਹਨਾਂ ਦੀ ਜਗ੍ਹਾ ਨਵੇਂ ਅਫਸਰ ਲਾਏ ਜਾਣ, ਔਰ ਜੋ ਸਾਡੇ ਪਿੰਡ ਦੇ ਵਿੱਚ ਨਰਿੰਦਰ ਕੁਮਾਰ ਆ ਔਰ ਸ਼ਾਮ ਸੁੰਦਰ ਆ, ਜਿਨ੍ਹਾਂ ਨੇ ਪੰਚਾਇਤ ਦੇ ਕੰਮ 'ਚ ਵਿਘਨ ਪਾਇਆ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਮੇਰਾ ਨਾਂ ਜੀ ਬਿਮਲਾ ਦੇਵੀ।
ਕੀ ਗੱਲਬਾਤ ਹੋਈ ਹੈ ਪਿੰਡ 'ਚ?
ਗੱਲਬਾਤ ਇਹ ਆ ਜੀ, ਮੈਂ ਆਪਣੇ ਦਸ ਸਾਲ ਤੋਂ ਚੁਣੀ ਹੋਈ ਸਕੱਤਰ ਆ ਆਪਣੀ ਕਲੋਨੀ ਨੰਗਲ ਸਲੇਮਪੁਰ ਦੀ। ਇਹ ਇੱਕ ਵਿਰੋਧੀ ਪਾਰਟੀ ਆਪਣੇ ਆਪ ਚੌਧਰੀ ਸਾਹਿਬ ਨੂੰ ਬੁਲਾ ਕੇ ਝਾਂਸਾ ਦੇ ਕੇ ਤੇ ਕਾਗਜ਼ ਲੈ ਕੇ ਇਹ ਇਹ ਬਣ ਗਏ ਸਕੱਤਰ, ਠੀਕ ਆ ਜੀ। ਜਦ ਕਿ ਸਾਡੇ ਪਿੰਡ ਦੇ ਅੱਧੇ ਬੰਦੇ ਇਹਨਾਂ ਨਾਲ ਸਹਿਮਤ ਨਹੀਂ ਸੀਗੇ। ਇਹਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਅਸੀਂ ਕੰਮ ਸਹੀ ਕਰਨਾ, ਇਹਨਾਂ ਨੇ ਜਾ ਕੇ ਵਿੱਚ ਜਾ ਕੇ ਨਾ ਉਸ ਕੰਮ ਨੂੰ ਉਲਟ ਪੁਲਟ ਕਰ ਦੇਣਾ।
ਹੁਣ ਸਵੇਰ ਦਾ ਰਾਤ ਨੂੰ ਕਈਆਂ ਘਰਾਂ ਨੂੰ ਇਹੀ ਸਕੱਤਰ ਮੈਸੇਜ ਦੇ ਕੇ ਆਏ ਕਿ ਕਣਕ ਆ ਗਈ ਆ, ਕਣਕ ਆ ਗਈ ਆ। ਸਾਰੇ ਲੋਕਾਂ ਨੂੰ ਗੁੰਮਰਾਹ ਕੀਤਾ, ਕਣਕ ਆ ਗਈ, ਸਾਰਾ ਪਿੰਡ ਸਾਡਾ ਇੱਥੇ ਇਕੱਠਾ ਹੋ ਗਿਆ। ਮੁੜ ਕੇ ਜੀ ਜਦੋਂ ਅਸੀਂ ਇੱਥੇ ਆਏ, ਸਾਨੂੰ ਨਹੀਂ ਪਤਾ ਲੱਗਾ ਕਿ ਇਹ ਸਰਪੰਚ ਸਾਹਿਬ ਨਾਲ ਕਿਉਂ ਇਦਾਂ ਦਾ ਵਰਤਾਰਾ ਕਰਦੇ, ਜਦੋਂ ਕਿ ਉਹ ਵੋਟਾਂ ਦੇ ਵਿੱਚ ਜਿੱਤ ਕੇ ਸਰਪੰਚ ਬਣੇ, ਬੜੀ ਭਾਰੀ ਲੀਡ ਦੇ ਵਿੱਚ ਉਹ ਜਿੱਤੇ ਆ। ਸਾਨੂੰ ਉਸ ਮੌਕੇ ਦੀ ਸਰਕਾਰ, ਜਿਹੜੇ ਮੌਕੇ ਦਾ ਸਰਪੰਚ ਆ, ਅਸੀਂ ਤਾਂ ਉਹਦੀ ਗੱਲ ਸੁਣਨੀ, ਸਾਨੂੰ ਉਹਦੇ ਨਾਲ ਮਤਲਬ ਹੈ ਜੀ। ਨਾ ਸਾਡਾ ਉਹ ਦੁਸ਼ਮਣ ਆ, ਨਾ ਸਾਡੇ ਇਹ ਦੁਸ਼ਮਣ ਆ। ਅਸੀਂ ਕਹਿੰਦੇ ਕਿ ਜਿਹੜੀ ਮੌਕੇ ਦੀ ਸਰਕਾਰ ਆ, ਪਬਲਿਕ ਨੂੰ ਕਿਉਂ ਖਰਾਬ ਕਰ ਰਹੇ ਬੰਦੇ? ਪਬਲਿਕ ਨੂੰ ਬਿਲਕੁਲ ਨਹੀਂ ਖਰਾਬ ਕਰਨਾ ਚਾਹੀਦਾ। ਹਰ ਬੰਦੇ ਦੀ ਪੰਜ ਪੰਜ ਸੌ ਦੀ ਦਿਹਾੜੀ ਟੁੱਟੀ ਆ, ਉਹ ਦਿਹਾੜੀ ਕਿਹਨੇ ਭਰਨੀ?
ਅੱਜ ਅੱਜ ਕੀ ਗੱਲਬਾਤ ਹੋਈ ਹੈ ਅੱਜ?
ਅੱਜ ਗੱਲਬਾਤ ਹੋਈ ਆ ਵੀ ਇਹਨਾਂ ਨੇ ਪਹਿਲਾਂ ਘਰ ਤੋਂ ਬੁਲਾ ਲਿਆ, ਕਹਿੰਦੇ ਅਸੀਂ ਆਪਣੀ ਆਪ ਹੀ ਕਮੇਟੀ ਬਣਾਈ ਆ ਬਿਨਾਂ ਸਰਪੰਚ ਤੋਂ।
ਕੌਣ ਸੀ?
ਇਹ ਆਪਣੇ ਨਿੰਦਰ ਆ, ਸ਼ਾਮ ਸੁੰਦਰ ਆ, ਦੋ ਕੁ ਮੁੰਡੇ ਸਾਡੇ ਮਹੱਲੇ ਦੇ ਆ, ਆਪਣੇ ਲੱਕੀ, ਜਸਵੀਰ ਲੱਕੀ ਆ, ਦਲੇਰ ਆ।
ਸ਼ਾਮ ਸੁੰਦਰ।
ਸਾਨੂੰ ਇਹਨਾਂ ਦੇ ਗੇਟਮੈਂਟ ਦਾ ਕੋਈ ਪਤਾ ਨਹੀਂ, ਮੈਸੇਜ ਦੇ ਕੇ ਸਾਨੂੰ ਬੁਲਾ ਲਿਆ ਕਿ ਪਰਚੀਆਂ ਕੱਟ ਹੋਣ ਡਈਆਂ। ਜਦ ਕਿ ਜਦੋਂ ਅਸੀਂ ਇੱਥੇ ਆਏ, ਅੱਧੇ ਕੁ ਬੰਦੇ ਉਧਰ ਭੱਜੇ ਫਿਰਦੇ, ਅੱਧੇ ਉਧਰ ਭੱਜੇ ਫਿਰਦੇ ਆ। ਇੱਥੇ ਕੋਈ ਪਰਚੀਆਂ ਦੀ ਗੱਲਬਾਤ ਨਹੀਂ। ਸਰਪੰਚ ਸਾਹਿਬ ਨੇ ਕਿਹਾ ਕਿ ਮੈਂ ਉਹ ਜਿਹੜੇ ਕਮੇਟੀ ਅਫਸਰ ਹੈਗੇ ਆ, ਦਾਣਿਆਂ ਵਾਲੇ ਅਫਸਰ ਆ, ਮੈਂ ਉਹਨਾਂ ਨੂੰ ਬੁਲਾਇਆ। ਉਹ ਅਫਸਰ ਵੀ ਉਹਨਾਂ ਦੇ ਨਾਲ ਐਂਟੀ ਪਾਰਟੀ ਨਾਲ ਰਲੇ ਹੋਏ ਆ, ਪਬਲਿਕ ਨੂੰ ਪੂਰਾ ਖਰਾਬ ਕਰ ਰਹੇ। ਮੈਂ ਕਹਿੰਦੀ ਵੀ ਇਸ ਗੱਲ ਦਾ ਪੂਰਾ ਪੂਰਾ ਇਨਸਾਫ ਹੋਣਾ ਚਾਹੀਦਾ। ਸਰਪੰਚ ਸਾਹਿਬ ਨੇ ਹੀ ਸਾਰੇ ਕੰਮ ਕਰਨੇ ਆ। ਸਾਨੂੰ ਕਿਸੇ ਦੇ ਪੁਰਾਣੇ ਨਵੇਂ ਸਰਪੰਚ ਨਾਲ ਕੋਈ ਵੈਰ ਨਹੀਂ, ਪਬਲਿਕ ਨੂੰ ਨਹੀਂ ਖਰਾਬ ਕਰਨਾ ਚਾਹੀਦਾ।
Daily Punjab News jalandhar में आपका स्वागत है। देश विदेश, राजनीति, मनोरंजन और खेल जगत आदि की ताज़ा तरीन समाचार देखने के लिए हमारे चैनल को सब्सक्राइब करें और बेल आइकन को दबाना ना भूलें।